ਲੈ ਵੀ ਤੁਹਾਨੂੰ ਸੁਣਾਉਣਾ ਵੀ ਸੱਚ ਨੂੰ ਫਾਂਸੀ ਇੱਥੇ ਹੁੰਦੀ ਹੁੰਦੀ ਹੈ। ਓਏ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ, ਤੇ ਕਰੀ ਜੇ ਤਰੱਕੀ ਪਸਤੌਲ ਮਾਰਦਾ। ਓਏ ਹੋ ਜੇ ਕੋਈ ਫੇਲ ਤਾਂ ਮਖੌਲ ਮਾਰਦਾ, ਤੇ ਕਰ ਗਿਆ ਤਰੱਕੀ ਪਸਤੌਲ ਮਾਰਦਾ। ਆਏ ਦਿਨ ਗੱਲ ਇੱਥੇ ਆਮ ਹੁੰਦੀ ਆ, ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ। ਓਏ ਕਰ ਗਿਆ ਤਰੱਕੀ ਪਸਤੌਲ ਮਾਰਦਾ, ਤੇ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ। ਕਰ ਗਿਆ ਤਰੱਕੀ ਪਸਤੌਲ ਮਾਰਦਾ, ਤੇ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ। ਆਏ ਦਿਨ ਗੱਲ ਇੱਥੇ ਆਮ ਹੁੰਦੀ ਆ, ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ। ਹੱਕ ਸੱਚ ਵਾਸਤੇ ਅੜਨ ਲੱਗ ਜੇ, ਉਹ ਜ਼ੁਲਮ ਦੇ ਅੱਗੇ ਜੋ ਲੜਨ ਲੱਗ ਜੇ। ਹੱਕ ਸੱਚ ਵਾਸਤੇ ਖੜਨ ਲੱਗ ਜੇ, ਤੇ ਜੁਰਮ ਦੇ ਅੱਗੇ ਜੋ ਅੜਨ ਲੱਗ ਜੇ, ਖਤਰੇ 'ਚ ਉਹਦੀ ਸਦਾ ਜਾਨ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ।